ਲਓ ਮਿੱਤਰੋ, ਆਪਾਂ ਇੱਕ ਹੋਰ ਵਛੇਰਾ ਲਿਆਏ ਤੁਹਾਡੇ ਲਈ, ਬਹੁਤ ਸੋਹਣਾ ਤੇ ਚੰਗਾ ਪਲਿਆ ਪੁਲਿਆ। ਦੇਖੋ ਵਛੇਰਾ ਪੂਰਾ ਚੰਗਾ ਪਲਿਆ ਹੋਇਆ ਵਛੇਰਾ। ਤੇ ਜੇ ਉਮਰ ਦੀ ਗੱਲ ਕਰੀਏ, 4 ਮਹੀਨਿਆਂ ਦਾ, 4.5 ਮਹੀਨਿਆਂ ਦਾ ਵਛੇਰਾ। ਕੱਦ ਕਾਠੀ ਦੇਖੋ, ਕੰਨ ਕਣੌਤੀ, ਪੂਰਾ ਸੋਹਣਾ, ਪੈਰ ਪੂਰੇ ਸੋਹਣੇ ਵਛੇਰੇ ਦੇ, ਮੁੱਠੇ ਮਾਠੇ, ਪਿੱਠ ਪੁੜਾ ਦੇਖੋਗੇ, ਧੌਣ ਦਾ ਮਣੀਆਂ ਦੇਖੋਗੇ, ਪੂਰਾ ਸੋਹਣਾ ਵਛੇਰਾ ਮਿੱਤਰੋ। ਤੇ 4 ਮਹੀਨਿਆਂ ਦਾ ਵਛੇਰਾ ਹੈਗਾ। ਤੇ ਉਹ ਜਿਹੜੀ ਪਿੱਛੇ ਘੋੜੀ ਖੜੀ ਆ, ਉਹਦਾ ਇਹ ਬੱਚਾ ਹੈਗਾ। ਤੇ ਬਾਈ ਹੋਰੇ ਘੋੜੀ ਮੁੱਲ ਲਿਆਏ ਸੀਗੇ ਤੇ ਗੱਭਣੀ ਲਿਆਏ ਸੀਗੇ। ਤੇ ਉਹ ਨਾ ਬਾਈ ਹੋਰਾਂ ਨੇ ਮੰਨ ਗਿਆ ਪੁੱਛਿਆ ਨੀਗਾ ਵੀ ਪਤਾ ਨਹੀਂ ਬਾਈ ਹੋਰਾਂ ਨੂੰ ਵੀ ਕਿਹੜੇ ਘੋੜੇ ਦਾ, ਕਨਫਰਮ ਨੀਗਾ। ਤੇ ਉਹ ਹੈ ਬਈ ਚੰਗੇ ਘੋੜੇ ਦਾ ਦੱਸੀ ਜਾਂਦਾ ਵਛੇਰਾ। ਤੇ ਬਾਕੀ ਪਿੱਛੋਂ ਪੁੱਛ ਦੱਸ ਵੀ ਹੋ ਜਾਂਦੀ ਹੈ ਮਾੜੀ ਮੋਟੀ, ਤੇ ਬਾਈ ਹੋਰਾਂ ਨੂੰ ਪੁੱਛ ਲਿਓ। ਉਹ ਬਾਈ ਹੋਰੀ ਕਹਿੰਦੇ ਸਾਨੂੰ ਕਨਫਰਮ ਹੈ ਨੀਗਾ ਵੀ ਕਿਹੜੇ ਘੋੜੇ ਦਾ ਵਛੇਰਾ। ਤੇ ਪੂਰਾ ਵੈਸੇ ਵਛੇਰਾ ਦੱਸੀ ਜਾਂਦਾ ਵੀ ਪੂਰਾ ਚੰਗਾ ਵਛੇਰਾ। ਜੇ ਕਿਸੇ ਵੀਰ ਨੂੰ ਚਾਹੀਦਾ ਹੋਇਆ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਮੋਗੇ ਜ਼ਿਲ੍ਹੇ 'ਚ ਬਾਈ ਹੋਰਾਂ ਦਾ ਪਿੰਡ ਰਹਿ ਜਾਂਦਾ ਰਾਜੇਆਣਾ, ਤੇ 4.5 ਮਹੀਨਿਆਂ ਦਾ ਵਛੇਰਾ ਹੈਗਾ। ਤੇ ਓਕੇ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ 'ਚ।